ਦੋਸਤੋ, ਤੁਸੀਂ ਦੇਖ ਰਹੇ ਹੋ News Time Patran, ਮੈਂ ਬਲਵਿੰਦਰ ਸਿੰਘ ਕਾਹਨਗੜ੍ਹ। ਖਨੌਰੀ ਦੇ ਲਾਗਲੇ ਪਿੰਡ ਸ਼ੇਰਗੜ੍ਹ ਵਿਖੇ ਮੌਜੂਦ ਹਾਂ। ਇਸ ਵਕਤ ਇਲਾਕੇ ਦੇ ਕਿਸਾਨਾਂ ਵੱਲੋਂ ਇੱਥੇ ਆ ਕੇ ਗ੍ਰਿਡ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕਾਫੀ ਦਿਨਾਂ ਤੋਂ ਜਿਹੜੀ ਬਿਜਲੀ ਦੀ ਸਪਲਾਈ ਨਾ ਮਿਲਣ ਕਰਕੇ ਝੋਨੇ ਦੀਆਂ ਫਸਲਾਂ ਨੂੰ ਪਾਣੀ ਨਹੀਂ ਮਿਲ ਰਿਹਾ, ਜਿਸ ਦਾ ਕਰਕੇ ਜਿਹੜਾ ਝੋਨੇ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਦੇਖ ਕੇ ਕਿਸਾਨਾਂ ਵੱਲੋਂ ਅੱਜ ਇੱਥੇ ਗ੍ਰਿਡ ਦੇ ਵਿੱਚ ਪਹੁੰਚ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਗ੍ਰਿਡ ਦੇ ਅਧਿਕਾਰੀਆਂ ਤੋਂ ਜਿਹੜੀ ਮੰਗ ਕੀਤੀ ਜਾ ਰਹੀ ਆ ਕਿ ਪ੍ਰੋਪਰ ਸਿਸਟਮ ਦੇ ਨਾਲ ਆ ਜਿਹੜਾ ਉਹ ਬਿਜਲੀ ਸਪਲਾਈ ਆ ਜਿਹੜੀ ਉਹ ਪਿੰਡਾਂ ਦੇ ਵਿੱਚ ਦਿੱਤੀ ਜਾਵੇ, ਤਾਂ ਜੋ ਝੋਨੇ ਦੀ ਜਿਹੜੀ ਫਸਲ ਹੈ ਉਹਨੂੰ ਸਮੇਂ ਸਿਰ ਪਾਣੀ ਜਿਹੜਾ ਉਹ ਪਹੁੰਚਦਾ ਹੋ ਸਕੇ।
ਗਲੋਲੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀ ਲਾਈਟ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਪੀਸੀਐਸ ਪੀਸੀਐਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਸਾਹਿਬ ਸਿੰਘ ਗਲੋਲੀ, ਪ੍ਰਧਾਨ ਕਿਸਾਨ ਯੂਨੀਅਨ ਕੋਟ ਬੁੱਢਾ।
ਹਾਂਜੀ, ਕੀ ਮਸਲਾ ਕੀ ਆ ਆਪਣਾ?
ਮਸਲਾ ਜੀ, ਸਾਡੀ 3 ਫੇਸ ਲਾਈਟ ਮੋਟਰਾਂ ਵਾਲੀ ਜਿਹੜੀ ਤਕਰੀਬਨ ਇੱਕ ਹਫ਼ਤੇ ਤੋਂ ਹਰਾਸਮੈਂਟ ਹੋ ਰਹੇ ਆ। 4 ਜਾਂ 5 ਘੰਟੇ ਸਪਲਾਈ ਚੱਲ ਰਹੀ ਹੈ। 2 ਦਿਨ ਅਸੀਂ ਉਡੀਕਿਆ ਪਹਿਲਾਂ ਵੀ ਚਲੋ ਕੋਈ ਟੈਕਨੀਕਲ ਫਾਲਟ ਹੋ ਸਕਦਾ, ਪਰ ਸੰਗਤ ਦੇ ਸਾਰੇ ਸੁਨੇਹੇ ਆਉਣ ਲੱਗ ਗਏ ਬਈ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦੀ ਹੈ। ਉਸ ਮਸਲੇ ਦੇ ਵਿੱਚ ਅਸੀਂ ਅੱਜ ਮੋਟਰਾਂ ਵਾਲੀ 3 ਫੇਸ।
ਕਿਹੜੀ ਲਾਈਟ ਜੀ? ਅੱਛਾ, 3 ਫੇਸ।
ਹਾਂਜੀ, 24 ਘੰਟੇ ਸਪਲਾਈ ਦੇ ਵਿੱਚ ਵੀ ਦਿੱਕਤ ਆ ਰਹੀ ਹੈ।
ਹਾਲੇ ਜ਼ਰੂਰਤ ਹੈ ਖੇਤਾਂ ਨੂੰ ਲਾਈਟ ਦੀ?
ਖੇਤਾਂ ਨੂੰ ਤਾਂ ਲਾਈਟ ਦੀ ਤਾਂ ਜ਼ਰੂਰਤ ਹੀ ਹੋਣਾ ਜੀ। ਅੱਧਾ ਪੰਜਾਬ ਪਹਿਲਾਂ ਡੁੱਬ ਕੇ ਮਰ ਗਿਆ। ਤਕਰੀਬਨ ਇਹ ਜਿਹੜਾ ਸਾਡਾ ਇਲਾਕਾ ਸੀ ਬਚਿਆ ਤਾਂ ਮੁੱਛਲ ਦਾ ਏਰੀਆ ਏ। ਅਜੇ ਤਾਂ ਨਸਾਰੇ ਤੇ ਹੁਣ ਆਈ ਸੀ, ਹੁਣ ਤੱਕ ਦਾ ਖਰਚਾ ਹੀ ਹੋਇਆ। ਹੁਣ ਜਿਹੜੇ ਸਾਡੇ ਦੋ ਤਿੰਨ ਪਾਣੀ ਹੈ, ਬਹੁਤ ਜ਼ਰੂਰੀ ਆ। ਬਰਸਾਤ ਤੋਂ ਬਾਅਦ ਇੱਕ ਮੋਟਰ ਤੇ ਅਸੀਂ ਤਕਰੀਬਨ ਸਾਰੇ ਕਿੱਲਿਆਂ ਨੂੰ ਪਾਣੀ ਨਹੀਂ ਫਿਰ ਸਕਿਆ। ਜੇ ਇੱਕ ਮੋਟਰ ਤੇ 10 ਕਿੱਲੇ ਆ ਤਾਂ 5 ਕਿੱਲਿਆਂ ਦੇ ਕਰੀਬ ਸਾਡੇ ਕਿੱਲੇ ਸੁੱਕੇ ਪਏ ਜਮਾਂ। 10ਵੇਂ ਦਿਨ ਵਾਰੀ ਆਉਂਦੀ ਆ ਜੇ ਉਹ ਸਾਨੂੰ 8 ਘੰਟੇ ਸਪਲਾਈ ਮਿਲੇ। ਸਪਲਾਈ ਆ ਜਿਹੜੀ 4 ਜਾਂ 5 ਘੰਟੇ ਆਉਂਦੀ ਆ। ਬਿਜਲੀ ਦਾ ਇਹੋ ਹੀ ਆ ਜੀ, ਤਕਰੀਬਨ ਇੱਕ ਮਹੀਨੇ ਤੋਂ ਬਰਸਾਤ ਹੋ ਰਹੀ ਸੀਗੀ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਬਿਜਲੀ ਆ ਰਹੀ ਆ ਜਾਂ ਨਹੀਂ ਆ ਰਹੀ। ਸਾਨੂੰ ਤਾਂ ਲੋੜ ਹੁਣ ਪਈ ਹੈ, ਕਿਉਂਕਿ ਪਰਲਾ ਸਾਈਡ ਤਾਂ ਸਾਰੇ ਮੋਟਰਾਂ ਬੰਦ ਹੈ ਅੱਧੇ ਪੰਜਾਬ ਦੇ ਵਿੱਚ। ਇਹੋ ਹੀ ਏਰੀਆ ਥੋੜ੍ਹਾ ਜਿਹਾ, ਚਲੋ ਘੱਗਰ ਨਾਲ ਬਹੁਤ ਬਚਾਅ ਹੋ ਗਿਆ। ਜੇ ਇਹ ਵੀ ਏਰੀਆ ਸਾਡਾ ਤਬਾਹ ਹੋ ਜਾਂਦਾ ਤਾਂ ਸਾਡੇ ਚਾਰ ਪੰਜ ਪਿੰਡ ਹੀ ਬਚਦੇ ਆ। ਸਾਡੇ ਕੋਲ ਨਹਿਰੀ ਪਾਣੀ ਵੀ ਨਹੀਂ ਹੈਗਾ। ਬਹੁਤ ਬੁਰਾ ਹਾਲ ਆ। ਤੁਸੀਂ ਦੇਖ ਸਕਦੇ ਹੋ ਗਰਾਊਂਡ ਲੈਵਲ ਤੇ ਜਾ ਕੇ, ਜੀਰੀਆਂ ਸੁੱਕ ਗਈਆਂ ਸਾਡੀਆਂ। 8 ਘੰਟੇ ਆਉਂਦੀ ਸੀ ਜੀ ਬਿਜਲੀ। ਗੱਲ ਇਹ ਹੈ ਬਈ ਅਸੀਂ ਜੀਰੀਆਂ ਲਾ ਲਈਆਂ। ਹਾਂਜੀ। ਸਾਡੇ ਖਰਚੇ ਸਾਰੇ ਹੋ ਗਏ। ਹਾਂਜੀ। ਜਿਵੇਂ ਇੱਕ ਬੱਚਾ ਪਾਲੀਦਾ 18 ਸਾਲ। ਹਾਂਜੀ। ਹੁਣ ਤਾਂ ਸਾਡਾ ਵਿਆਹ ਵਾਲਾ ਮਾਹੌਲ ਸੀਗਾ ਵੀ ਹੋਰ 15-20 ਦਿਨਾਂ ਨੂੰ ਵੱਢਾਂਗੇ। ਹਾਂਜੀ, ਹਾਂਜੀ। ਹੁਣ ਹੀ ਸਾਡੇ ਦਾਣਾ ਪੈਣਾ, ਦਾਣਾ ਤਾਂ ਸਾਡਾ ਸੁੱਕ ਗਿਆ।
ਇਹ ਚੀਜ਼ ਦੀ ਸਾਨੂੰ ਬਹੁਤ ਤਗੜੀ ਦਿੱਕਤ ਆ। ਹੁਣ 3 ਜਾਂ 4 ਪਾਣੀ ਲੱਗਣੇ ਆ ਕਣਕ ਬੀਜਣ ਤੱਕ, ਉਸ ਤੋਂ ਬਾਅਦ ਕਣਕ ਦੀ ਬਿਜਾਈ ਵੀ ਕਰਨੀ ਹੈ, ਉਦੋਂ ਵੀ ਸਾਨੂੰ ਲਾਈਟ ਦੀ ਲੋੜ ਹੈ।
ਹਾਂਜੀ ਹਾਂਜੀ ਹਾਂਜੀ।
ਤਕਰੀਬਨ ਅਜੇ 1.5 ਮਹੀਨਾ ਸਾਨੂੰ ਲਾਈਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕਈ ਜੀਰੀਆਂ ਸਾਡੀਆਂ ਖਰਾਬ ਹੋ ਗਈਆਂ ਛੋਟੇ ਬੂਟਿਆਂ ਕਰਕੇ। ਉਹ ਜੀਰੀਆਂ ਪਛੇਤੀਆਂ ਵੀ ਆ, ਉਹ ਜੀਰੀਆਂ ਨੂੰ ਪਾਣੀ ਆ ਹੀ ਨਹੀਂ ਆ ਰਿਹਾ ਪੂਰਾ ਦੁਬਾਰਾ ਲੱਗਣ ਕਰਕੇ। ਇਹ ਬਹੁਤ ਵੱਡੀ ਮੁਸੀਬਤ ਹੈ। ਪੀਸੀ ਕੱਟ ਇਹਨਾਂ ਦਾ ਲੱਗਦਾ, ਜਦੋਂ ਕਿਤੇ ਪੁੱਛੀਦਾ ਅਗਲੇ ਹੁਕਮਾਂ ਤੱਕ ਲਾਈਟ ਬੰਦ ਆ।
ਕਿ ਨਹੀਂ?
ਬਿਲਕੁਲ ਖੋਖਲੇ ਆ ਉਹ। ਤਕਰੀਬਨ 8 ਦਿਨ ਤੋਂ ਹੀ ਮੋਟਰਾਂ ਚੱਲੀਆਂ ਸੀ ਤੇ 8 ਦਿਨ ਤੋਂ ਹੀ ਇਹ ਸਮੱਸਿਆ ਆ ਰਹੀ ਹੈ।
ਆ ਤੁਹਾਡਾ
ਦਲਜੀਤ ਸਿੰਘ ਵਿਰਕ, ਸੀਨੀਅਰ ਮੀਤ ਸਕੱਤਰ, ਕਿਸਾਨ ਸੰਘਰਸ਼ ਕਮੇਟੀ ਕੋਟਕਪੂਰਾ। ਇਹ ਮਸਲਾ ਤਾਂ ਇਹ ਸੀ, ਕਈ ਦਿਨ ਤੋਂ ਲਗਾਤਾਰ ਆ ਰਹੀ ਸੀ। ਇਹਨਾਂ ਨੇ 5-4 ਦਿਨ ਤਾਂ ਭਰਾ ਸਾਹਿਬ ਸਿੰਘ ਜੀ ਨਾਲ ਰੁਕਿਆ ਤਾਂ ਵੀ ਚਲੋ ਆਪਾਂ ਦੇਖ ਲੈਂਦੇ ਹਾਂ, ਕਈ ਵਾਰੀ ਕਿਤੇ ਮਜਬੂਰੀ ਹੁੰਦੀ ਹੈ ਇਹਨਾਂ ਦੀ ਵੀ, ਕਿਤੇ ਫਾਲਟ ਫੂਲਟ ਹੋਏਗਾ। ਜਦੋਂ ਹਾਰ ਕੇ ਬਿਲਕੁਲ ਹੀ ਨਹੀਂ ਆਇਆ ਤਾਂ ਨਾ ਹੀ ਇਹ ਫੋਨ ਚੁੱਕਦੇ ਹੈਗੇ। ਤੇ ਫੋਨ ਕਰਦੇ ਰਹੇ, ਫੋਨ ਨਹੀਂ ਚੁੱਕਿਆ ਹੈਗਾ।
ਹੈਲਪਲਾਈਨ ਨੰਬਰ ਲਾਇਆ ਤੁਸੀਂ?
ਹਾਂ, ਹੈਲਪਲਾਈਨ ਨੰਬਰ ਇਹਨਾਂ ਦੇ ਦਿੱਤੇ ਹੋਏ ਨੇ ਜਿਹੜੇ ਉਹਨਾਂ ਤੇ ਲਾਇਆ।
ਅੱਛਾ ਜੀ।
ਇਹਨਾਂ ਦਾ ਮੈਸੇਜ ਇਹਨਾਂ ਦੇ ਕੋਈ ਉਹ ਹੁੰਦਾ ਨਹੀਂ। ਉਸ ਤੋਂ ਬਾਅਦ ਹਾਰ ਕੇ ਕਿਹਾ ਕੀਤਾ ਪ੍ਰੋਗਰਾਮ ਵੀ ਅੱਜ ਇੱਕ ਵਾਰੀ ਇਹਨਾਂ ਨੂੰ ਮਿਲ ਕੇ ਦੱਸਿਆ ਜਾਵੇ ਸਾਰੀ ਗੱਲ ਵੀ ਜੋ ਸਾਨੂੰ ਪ੍ਰੋਬਲਮ ਆ ਰਹੀ ਹੈ ਉਹਦੇ ਬਾਰੇ ਸਾਨੂੰ ਚਾਨਣ ਪਾਉਣ।
ਜਗਜੀਤ ਸਿੰਘ ਗਲੌਲੀ ਜੀ, ਸਾਬਕਾ ਸਰਪੰਚ ਹਾਂ ਗਲੌਲੀ ਤੋਂ ਜੀ।
ਇਹ ਕਿੰਨੇ ਕੁ ਏਰੀਏ ਦੇ ਵਿੱਚ ਬਿਜਲੀ ਦੀ ਸਮੱਸਿਆ ਕਈ ਦਿਨਾਂ ਤੋਂ ਆ ਰਹੀ ਹੈ ਤੁਹਾਨੂੰ, ਜਿਹੜਾ ਅੱਜ ਕੱਟ ਕੀਤਾ ਗਿਆ?
ਦੇਖੋ ਜੀ, ਇਹ ਤਾਂ ਜਿਹੜੀ ਸਮੱਸਿਆ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਕਿਸੇ ਨਾ ਕਿਤੇ ਰਿਸ਼ਤੇਦਾਰੀ ਹੈ ਹੀ ਆਪਣੀ, ਇਹ ਪ੍ਰੋਬਲਮ ਤਾਂ ਸਾਰੇ ਹੀ ਆ ਰਹੀ ਹੈ ਜੀ। ਕਿਉਂਕਿ ਜਿਹੜੇ ਸਿਸਟਮ ਜਿਹੜਾ ਬਿਜਲੀ ਬੋਰਡ ਦਾ ਚੱਲਦਾ ਸੀ, ਆ ਹੜ੍ਹ ਆਉਣ ਕਰਕੇ ਪਤਾ ਨਹੀਂ ਇਹ ਖਰੀਦਦਾਰੀ ਕਰਦੇ ਸੀ ਜਾਂ ਇਹਨਾਂ ਦੇ ਗ੍ਰਿਡ ਬੰਦ ਹੋ ਗਏ, ਪਾਵਰ ਗ੍ਰਿਡ ਬੰਦ ਹੋ ਗਏ, ਕੀ ਹੋਇਆ। ਹੁਣ ਸਾਨੂੰ ਝੋਨੇ ਵਾਸਤੇ ਬਹੁਤ ਸਖਤ ਲੋੜ ਸੀ ਆ 15 ਦਿਨ ਲਾਈਟ ਦੀ। ਹੁਣ ਜਦੋਂ ਸਾਨੂੰ ਜ਼ਰੂਰਤ ਪਈ ਆ, ਹੁਣ ਲਾਈਟ ਆ ਜਿਹੜੀ ਉਹ ਵਾਰ-ਵਾਰ ਤੰਗ ਕਰ ਰਹੀ ਆ। 8 ਘੰਟੇ ਸਰਕਾਰ ਦੇ ਦਾਅਵੇ ਨੇ ਜਿਹੜੇ, ਉਹ ਤਾਂ ਸਾਨੂੰ ਹੁਣ ਪਤਾ ਲੱਗਾ ਵੀ 8 ਘੰਟੇ ਲਾਈਟ ਜੇ ਕਹਿੰਦੇ ਆ, ਪਰ ਆ ਨਹੀਂ ਰਹੀ ਹੁਣ। ਹੁਣ 4 ਘੰਟੇ, 5 ਘੰਟੇ, ਪੀਸੀ ਕੱਟ ਆ ਗਿਆ ਜੀ, ਕਦੀ ਆਹ ਹੋ ਗਿਆ, ਕਿਉਂਕਿ ਜਿਹੜੀ ਤਸੱਲੀ ਬਖਸ਼ ਜਿਹੜਾ ਉੱਤਰ ਇਹਨਾਂ ਨੇ ਵੀ ਸਾਨੂੰ ਨਹੀਂ ਦਿੱਤਾ। ਹੁਣ ਐਸਡੀਓ ਸਾਹਿਬ ਨੂੰ ਅਸੀਂ ਮਿਲੇ ਆ, ਉਹ ਕਹਿੰਦੇ ਜੀ ਲਿਖਤੀ ਦਿਓ। ਅਸੀਂ ਲਿਖਤੀ ਹੁਣ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਆ ਤੇ ਪੀਸੀ ਸਾਹਿਬ ਨੂੰ ਕਹਿਣਗੇ ਉਹ ਲਾਈਟ ਪੂਰੀ ਕਰਦੇ ਕਿ ਨਹੀਂ ਕਰਦੇ। ਤੁਹਾਨੂੰ ਪਤਾ ਹੀ ਆ, 4 ਤੋਂ 5 ਲੱਖ ਏਕੜ ਤਾਂ ਪਹਿਲਾਂ ਪੰਜਾਬ 'ਚ ਤਬਾਹ ਹੋ ਚੁੱਕਾ। ਸਾਡੇ ਏਰੀਏ 'ਚ ਤਰਾਸਦੀ ਬੜੀ ਹੋਈ ਆ, ਕਿਉਂਕਿ ਸਾਡੇ ਜਿਹੜਾ ਇੱਥੇ ਚਾਈਨਾ ਵਾਇਰਸ, ਜਿਹਨੂੰ ਬੌਣੇ ਬੂਟਿਆਂ ਵਾਲੀ ਬਿਮਾਰੀ ਕਹਿੰਦੇ ਆ, ਉਹ ਸਾਡੇ ਪਿੰਡ ਦੇ ਵਿੱਚ ਇੱਥੇ ਆਲੇ ਦੁਆਲੇ ਇਲਾਕੇ 'ਚ ਬੜੀ ਫੈਲੀ ਆ। ਉਹਦੇ ਵਿੱਚ ਸਾਡੇ ਤਕਰੀਬਨ ਇੱਥੇ 500 ਕਿੱਲਾ ਤਾਂ ਸਾਡੇ ਗਲੌਲੀ ਪਿੰਡ 'ਚ ਹੀ ਨਸ਼ਟ ਹੋ ਚੁੱਕਾ। ਤੁਸੀਂ ਬਿਲਕੁਲ ਤੁਹਾਨੂੰ ਮੌਕਾ ਵੀ ਦਿਖਾ ਦਿੰਦੇ ਆ। ਉਸ ਕਰਕੇ ਕੋਈ ਜਿਹੜੇ ਝੋਨੇ ਬਚੇ ਆ ਪਛੇਤੇ, ਉਹਨਾਂ ਨੂੰ ਹੁਣ ਪਾਣੀ ਪੀਕ ਤੇ ਆ, ਕਿਉਂਕਿ ਉਹਨਾਂ ਨੂੰ ਦਾਣਾ ਲੈਣਾ ਸੀਗਾ, ਨਿਸਰ ਗਿਆ ਝੋਨਾ, ਹੁਣ ਪਾਣੀ ਦੀ ਬੜੀ ਜ਼ਰੂਰਤ ਆ। ਉਸ ਕਾਰਨ ਕਰਕੇ ਹੁਣ ਲਾਈਟ ਜਿਹੜੀ ਆ ਪ੍ਰੋਪਰ ਆ ਨਹੀਂ ਰਹੀ। ਉਸ ਕਰਕੇ ਝੋਨੇ ਨੂੰ ਸੋਕਾ ਲੱਗ ਗਿਆ ਤੇ ਸਮਝ ਲਓ ਹੁਣ ਦਾਣਾ ਚਿਪਕ ਗਿਆ ਤੇ ਖਤਮ ਆ ਜੀ।
ਕਿੰਨਾ ਕੁ ਨੁਕਸਾਨ ਹੋ ਸਕਦਾ ਜੇਕਰ ਬਿਜਲੀ ਨਹੀਂ ਮਿਲਦੀ ਤਾਂ ਪਾਣੀ ਝੋਨੇ ਨੂੰ ਨਹੀਂ
ਵੇਖੋ ਜੀ, ਅੱਧੋ ਅੱਧ 50% ਨੁਕਸਾਨ ਆ। ਫਿਰ ਅੱਧ ਅੱਧ ਝਾੜ ਨਿਕਲੂਗੀ ਪਹਿਲਾਂ, ਕਿਉਂਕਿ ਕੁਦਰਤੀ ਤੇ ਕਿਉਂ ਹੀ ਕਰੋਪੀ ਆ ਪਹਿਲਾਂ ਕਿਸਾਨ ਤੇ।
ਅੱਧਾ ਅੱਧ ਝਾੜ ਨਿਕਲੂਗਾ।
ਕਿਉਂਕਿ ਕੁਛ ਚਾਈਨਾ ਵਾਇਰਸ ਲੈ ਗਿਆ, ਕੁਛ ਹੜ੍ਹ ਦੇ ਪਾਣੀ 'ਚ ਰੁੜ ਗਏ ਕਿਸਾਨ ਸਾਡੇ, ਕਿਉਂਕਿ 4 ਤੋਂ 5 ਲੱਖ ਏਕੜ ਜਿਹੜਾ ਸਰਕਾਰ ਦੇ ਸਰਵੇ ਨੇ, ਉਹ ਜ਼ਿਆਦਾ ਵੀ ਹੋ ਸਕਦਾ। 4 ਤੋਂ 5 ਲੱਖ ਏਕੜ ਜਿਹੜਾ ਪੰਜਾਬ ਦੇ ਵਿੱਚ ਉਹ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ। ਹੁਣ ਜਿਹੜਾ ਕੋਈ ਬਚਿਆ ਏਰੀਆ, ਉੱਥੇ ਲਾਈਟ ਨਹੀਂ ਆ ਰਹੀ। ਸਾਡੇ ਤਰਾਸਦੀ ਇਹ ਆ ਕਿ ਜਿਹੜੇ ਸਾਡੇ 12 ਪਿੰਡ ਨੇ ਇੱਧਰ ਘੱਗਰ ਤੋਂ ਪਾਰ, ਸਾਨੂੰ ਜਿਹੜਾ ਨਹਿਰੀ ਪਾਣੀ ਵੀ ਹੈ ਨਹੀਂ ਇੱਥੇ। ਜੇ ਨਹਿਰੀ ਪਾਣੀ ਹੋਵੇ, ਚਲੋ ਬੰਦਾ ਕੋਈ ਅੱਧੇ ਕਿੱਲੇ ਨਹਿਰ ਤੋਂ ਪਾ ਲੈਂਦਾ, ਅੱਧੇ ਬਿਜਲੀ ਤੋਂ ਪਾ ਲੈਂਦਾ। ਹੁਣ ਸਾਡੇ ਤਾਂ ਇੱਥੇ ਨਹਿਰੀ ਪਾਣੀ ਵੀ ਨਹੀਂਗਾ। ਐਮਐਲਏ ਸਾਹਿਬ ਨੇ ਕੋਸ਼ਿਸ਼ ਬੜੀ ਕੀਤੀ, ਪਰ ਉਹ ਵੇਖੋ ਹੁਣ ਆ ਤੋਂ ਬਾਅਦ ਕੋਈ ਬੂਰ ਪੈ ਜੇ ਤੇ ਕਹਿ ਨਹੀਂ ਸਕਦੇ। ਬਾਕੀ ਸਾਡੀ ਮੇਨ ਸਮੱਸਿਆ, ਸਾਡੀ ਮੰਗ ਇਹ ਆ ਕਿ ਪੀਸੀ ਕੱਟ ਖਤਮ ਕਰਕੇ ਸਾਨੂੰ 8 ਘੰਟੇ ਪ੍ਰੋਪਰ ਲਾਈਟ ਜਿਹੜੀ ਆ ਰੋਜ਼ ਦਿੱਤੀ ਜਾਵੇ, ਤਾਂ ਜੋ ਕਿਸਾਨ ਇਹ ਬਚ ਸਕਣ, ਆਪਣੀ ਝੋਨੇ ਦੀ ਫਸਲ ਜਿਹੜੀ ਉਹ ਸਿਰੇ ਲਾ ਸਕਣ।
ਹੁਣ ਮੰਗ ਕੀ ਕੀਤੀ ਜਾ ਰਹੀ ਹੈ?
ਲਾਈਟ ਆ ਰਹੀ ਹੈ ਇਹਨਾਂ ਨੂੰ?
ਇਹ ਕਹਿੰਦੇ ਘੱਟ ਆ ਰਹੀ ਹੈ, 6 ਘੰਟੇ।
ਉਹ ਪੀਜੀ ਕੱਟ ਲੱਗਦੇ ਨੇ, ਉਹ ਕੋਈ ਨਹੀਂ, ਉਹ ਆਪਾਂ ਅੱਗੇ ਲੈਟਰ ਭੇਜ ਕੇ ਆਪਾਂ ਗੱਲ ਕਰ ਲੈਂਦੇ ਹਾਂ, ਜਿਵੇਂ ਵੀ ਇਹਨਾਂ ਦਾ ਸੋਲਿਊਸ਼ਨ ਹੁੰਦਾ।
ਹਾਂਜੀ ਹਾਂਜੀ, ਇਹ ਮਸਲਾ ਹੱਲ।
ਹਾਂਜੀ,
ਸਪਲਾਈ ਆਉਣ ਵਾਲੇ ਦਿਨਾਂ ਦੇ ਵਿੱਚ,
ਮਸਲਾ ਬਿਲਕੁਲ ਹੋਊਗਾ ਮਸਲਾ ਹੱਲ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅੱਜ ਦੇ ਅੱਜ ਹੋਵੇ।
ਆਉਣ ਵਾਲੇ ਦਿਨਾਂ 'ਚ ਹੁਣ ਪੂਰੀ ਮਿਲੇਗੀ ਸਪਲਾਈ ਜਾਂ ਕਿਸ ਤਰ੍ਹਾਂ ਅੱਗੇ ਚੱਲੇਗੀ?
ਦੇਖੋ, ਸਪਲਾਈ ਹੁਣ ਵੀ ਮਿਲਦੀ ਹੈ। ਹੁਣ ਇਹਨਾਂ ਦਾ ਇਸ਼ੂ ਇਹ ਹੈ ਵੀ ਪੀਸੀ ਕੱਟ ਲੱਗਦੇ ਨੇ, ਠੀਕ ਹੈ, ਉਹ ਉੱਪਰੋਂ ਕੱਟ ਲੱਗਦੇ ਹੁੰਦੇ ਨੇ ਆਪਣੇ ਪੰਜਾਬ ਲੈਵਲ 'ਤੇ।
ਹਾਂਜੀ ਹਾਂਜੀ
ਹਾਂਜੀ, ਅਤੇ ਉਹ ਚੀਜ਼ ਹੈ, ਮਤਲਬ 8 ਘੰਟਿਆਂ 'ਚ ਕੋਈ ਇੱਕ ਅੱਧੇ ਘੰਟੇ ਦਾ ਕੋਈ ਕੱਟ ਲੱਗ ਜਾਂਦਾ, ਉਹ ਚੀਜ਼ ਦਾ ਇਹਨਾਂ ਦਾ ਇਸ਼ੂ ਹੈ।
ਹਾਂਜੀ। ਨਹੀਂ, ਪੀਸੀ ਹਰ ਰੋਜ਼ ਹੀ ਲੱਗਦਾ ਕੱਟ ਜੀ?
ਇਹ ਦੇਖੋ, ਉੱਪਰੋਂ ਇਨਫੋਰਮੇਸ਼ਨ ਆਉਂਦੀ ਹੈ, ਗਰਿੱਡ 'ਚ ਆਉਂਦੀ ਹੈ, ਡਾਇਰੈਕਟਲੀ ਗਰਿੱਡ 'ਚੋਂ ਹੀ ਫਿਰ ਉਹਨਾਂ ਨੂੰ ਕੱਟ ਲਾਉਣਾ ਪੈਂਦਾ। ਬਾਕੀ ਆਪਾਂ ਇੱਕ ਵਾਰੀ ਲੈਟਰ ਲਿਖ ਕੇ ਭੇਜਦੇ ਹਾਂ।
ਜਿੱਦਾਂ ਇਹਨਾਂ ਦੇ ਕਹਿਣਾ ਵੀ ਹਰ ਰੋਜ਼ ਹੀ ਸਾਨੂੰ ਲਾਈਟ ਪੂਰੀ ਨਹੀਂ ਮਿਲ ਰਹੀ, ਵੀ ਹਰ ਰੋਜ਼ ਹੀ ਕੱਟ ਲੱਗ ਰਹੇ ਨੇ।
ਇਹ ਚੈੱਕ ਕਰਵਾ ਲੈਂਦੇ ਹਾਂ, ਚੈੱਕ ਕਰਵਾ ਲੈਂਦੇ ਹਾਂ ਇਸ ਬਾਰੇ।
ਕਿਸਾਨਾਂ ਦਾ ਕਹਿਣਾ ਕਿ ਬਰਸਾਤਾਂ ਤੋਂ ਬਾਅਦ 'ਚ ਜਦੋਂ ਹੁਣ ਪਾਣੀ ਦੀ ਜ਼ਰੂਰਤ ਪਈ ਆ ਫਸਲਾਂ ਨੂੰ, ਤਾਂ ਹੁਣ ਅਸੀਂ ਜਦੋਂ ਮੋਟਰਾਂ ਚਲਾਉਣੀਆਂ ਸ਼ੁਰੂ ਕਰੀਏ, ਰੋਜ਼ਾਨਾ ਜੇ ਦੇਖਦੇ ਹਾਂ ਤਾਂ ਵੀ 3-4 ਘੰਟਿਆਂ ਤੋਂ ਵੱਧ ਸਪਲਾਈ ਨਹੀਂ ਮਿਲ ਰਹੀ ਸੀ।
ਠੀਕ ਹੈ, ਠੀਕ ਹੈ, ਚੈੱਕ ਕਰਵਾ ਲੈਂਦੇ ਹਾਂ ਇਸ ਚੀਜ਼ ਨੂੰ।
ਨਹੀਂ, ਚੈੱਕ ਤਾਂ ਇਹ ਦੱਸੇ ਰਹੇ ਨੇ ਜੀ ਕਿਸਾਨ ਸਰ ਵੀ ਘੱਟ ਆ ਰਹੀ ਹੈ ਜੀ।
ਇੱਕ ਵਾਰੀ ਚੈੱਕ ਵੀ ਤਾਂ ਕਰਵਾਉਣਾ ਹੁੰਦਾ ਜੀ।
ਨਹੀਂ, ਹੋ ਸਕਦਾ ਰਜਿਸਟਰਾਂ 'ਚ ਪੂਰੀ ਲਿਖ ਜਾਂਦੀ ਹੋ ਰਹੀ।
ਹਾਂ, ਨਹੀਂ, ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ ਸਾਡੇ ਰਜਿਸਟਰ।
ਜਿਵੇਂ ਸਰਕਾਰ ਦੇ ਵਾਅਦੇ ਨੇ, ਗਰੰਟੀ ਹੈ ਕਿ 8 ਘੰਟੇ ਅਸੀਂ ਬਿਜਲੀ, ਦਾਅਵੇ ਵੀ ਕਰ ਰਹੇ ਨੇ ਕਿ ਅਸੀਂ 8 ਘੰਟੇ ਪ੍ਰੋਪਰ ਬਿਜਲੀ ਦਿੱਤੀ ਹੈ, ਤਾਂ ਇਹ ਵਾਅਦੇ ਤਾਂ ਫਿਰ ਖੋਖਲੇ ਨੇ ਜੀ।
ਹਾਂਜੀ ਹਾਂਜੀ, ਨਹੀਂ, 8 ਘੰਟੇ ਤਾਂ ਦੇਖੋ ਪੂਰੀ ਹੋ ਰਹੀ ਹੈ, ਉਹ ਤਾਂ ਚਾਹੇ ਤੁਸੀਂ ਇਹਨਾਂ ਤੋਂ ਵੀ ਪੁੱਛ ਲਓ।
ਹਾਂਜੀ, ਨਹੀਂ, ਇਹਨੇ ਦੱਸਤਾ ਜੀ ਇਹ ਪੂਰੀ ਆ ਨਹੀਂ ਰਹੀ ਜੀ।
8 ਘੰਟੇ ਤਾਂ ਪੂਰੀ ਹੋ ਰਹੀ ਹੈ।
ਹਾਂਜੀ
ਐਕਚੁਅਲੀ ਇਹਨਾਂ ਦਾ ਇਸ਼ੂ, ਮਤਲਬ ਜੋ ਇਹਨਾਂ ਦੀ ਮੇਰੇ ਨਾਲ ਗੱਲ ਹੋਈ ਹੈ, ਇਹਨਾਂ ਦਾ ਇਸ਼ੂ ਹੈ ਵੀ ਲਗਾਤਾਰ 8 ਘੰਟੇ ਨਹੀਂ ਮਿਲ ਰਹੀ ਸਾਨੂੰ।
ਹਾਂਜੀ,
ਇਹਨਾਂ ਦਾ ਇਸ਼ੂ ਇਹ ਹੈ। I think ਇਹਨਾਂ ਨੇ ਉਹੀ ਚੀਜ਼ ਕਹੀ ਹੈ ਅਤੇ ਆਪਾਂ ਉਹਨੂੰ ਹੀ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਇਹਨਾਂ ਦਿਨਾਂ ਦੇ ਵਿੱਚ ਜਦੋਂ ਫਸਲਾਂ ਪਕਾ ਦੇ ਨੇੜੇ ਆ ਜਾਂਦੀਆਂ, ਪਾਣੀ ਫਸਲਾਂ ਦੇ ਵਿੱਚ ਸੁੱਕਿਆ ਹੁੰਦਾ, ਜਿੰਨਾ ਚਿਰ ਲਗਾਤਾਰ ਬਿਜਲੀ ਦੀ ਸਪਲਾਈ ਨਹੀਂ ਚੱਲੂਗੀ, ਮੋਟਰ ਲਗਾਤਾਰ ਨਹੀਂ ਚੱਲੂਗੀ, ਤਾਂ ਪਾਣੀ ਸਿਰੇ ਤੱਕ ਜਿਹੜਾ ਉਹ ਖੇਤ ਦੇ ਵਿੱਚ ਨਹੀਂ ਪਹੁੰਚੇਗਾ।
ਹਾਂਜੀ, ਉੱਪਰ ਗੱਲ ਕਰਕੇ। ਠੀਕ ਹੈ। ਹਾਂਜੀ, ਠੀਕ ਹੈ ਜੀ, ਬਿਲਕੁਲ ਜੀ,
2-3 ਘੰਟਿਆਂ ਦੀ ਬਿਜਲੀ ਦੇ ਨਾਲ ਸਮੱਸਿਆ ਖੜੀ ਹੁੰਦੀ ਆ। ਇਹਨਾਂ ਦਾ ਕਹਿਣਾ ਇਹ ਆ ਵੀ ਪ੍ਰੋਪਰ ਬਿਜਲੀ ਦੀ ਸਪਲਾਈ ਆ ਜਿਹੜੀ ਉਹ 8 ਘੰਟੇ ਦੇਣੀ ਚਾਹੀਦੀ ਹੈ, ਜਿਹੜੀ ਕਿ ਨਹੀਂ ਮਿਲ ਰਹੀ।
ਠੀਕ ਹੈ ਜੀ।
ਆਪਾਂ ਦੇਖ ਕੇ ਚੈੱਕ ਕਰਵਾ ਕੇ ਉਹ ਤਾਂ ਦੇਵਾਂਗੇ ਹੀ ਜੀ। ਹੁਣ ਦੇਖੋ, ਜੇ ਕਿਤੋਂ ਪੀਸੀ ਕੱਟ ਆ ਜਾਂਦਾ, ਠੀਕ ਹੈ, ਉਹਦੇ 'ਤੇ ਆਪਾਂ ਕੁਛ ਨਹੀਂ ਕਰ ਸਕਦੇ ਫਿਲਹਾਲ ਤਾਂ ਆਪਾਂ, ਕਿਉਂਕਿ ਉਹ ਉੱਪਰੋਂ ਉਹਨਾਂ ਨੇ ਔਡਰ ਕੀਤਾ। ਹੁਣ ਇਹਨਾਂ ਨੇ ਸਾਡੇ ਕੋਲ ਰਿਕੁਐਸਟ ਦਿੱਤੀ ਆ, ਹੁਣ ਆਪਾਂ ਇਸ ਚੀਜ਼ ਨੂੰ ਅੱਗੇ ਰਿਟਨ 'ਚ ਵੀ ਭੇਜਾਂਗੇ, ਵੈਸੇ ਮੋਬਾਇਲ ਫੋਨ ਰਾਹੀਂ ਵੀ ਗੱਲ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਮਸਲਾ ਛੇਤੀ ਤੋਂ ਛੇਤੀ ਸੋਲਵ ਹੋਵੇ।